ਹੁਣ ਇੱਕ ਨਾ ਇੱਕ ਨਵੀਂ ਘਟਨਾ ਵਾਪਰੀ ਆ ਜੈਪੁਰ ਦੇ ਵਿੱਚ। ਇੱਕ ਨਾ ਗੁਰਸਿੱਖ ਲੜਕੀ ਹੈਗੀ ਆ, ਉਹ ਸਿਵਲ ਜੱਜ ਦਾ ਐਗਜ਼ਾਮ ਦੇਣ ਵਾਸਤੇ ਗਈ ਤੇ ਉਹਨੂੰ ਉੱਥੋਂ ਪੇਪਰਾਂ ਦੇ ਵਿੱਚੋਂ ਉਹਨੂੰ ਬਾਹਰ ਕੱਢ ਦਿੱਤਾ, ਇਸੇ ਕਰਕੇ ਵੀ ਤੂੰ ਕਕਾਰ ਪਾ ਕੇ ਐਗਜ਼ਾਮ ਦੇ ਵਿੱਚ ਨਹੀਂ ਬੈਠ ਸਕਦੀ। ਹੁਣ ਜੇਕਰ ਇਹੋ ਜਿਹੀਆਂ ਗੱਲਾਂ ਦੱਸਣ ਤੇ ਆਈਏ ਵੀ ਹਜ਼ਾਰਾਂ ਘਟਨਾਵਾਂ ਇਹੋ ਜਿਹੀਆਂ ਜਿਹੜੀਆਂ ਹੋਰ ਵੀ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਜਾ ਸਕਦੀਆਂ। ਤੇ ਮੈਂ ਭਾਰਤ ਦੇ ਸਾਰੇ ਹਿੰਦੂ ਵੀਰਾਂ ਨੂੰ ਇਹ ਕਹਿਣਾ ਵੀ ਤੁਹਾਡੇ ਕਿਸੇ ਵੀ ਹਿੰਦੂ ਬੇਟੀ ਬੇਟੇ ਨੂੰ ਕਿਸੇ ਵੀ ਐਗਜ਼ਾਮ ਤੋਂ ਇਸ ਗੱਲੋਂ ਰੋਕਿਆ ਵੀ ਤੂੰ ਜਨੇਊ ਪਾਇਆ, ਤੂੰ ਧੋਤੀ ਬੰਨ੍ਹੀ ਆ, ਤੂੰ ਤਿਲਕ ਲਾਇਆ ਤੇ ਤੂੰ ਪੇਪਰ ਦੇ ਵਿੱਚ ਨਹੀਂ ਬੈਠ ਸਕਦਾ? ਕਦੀ ਹੋਇਆ ਇਸ ਤਰ੍ਹਾਂ? ਕਦੀ ਇਹੋ ਜਿਹੀ ਨੌਬਤ ਆਈ? ਨਹੀਂ ਆਈ। ਸੋ ਮਿੱਤਰੋ, ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ, ਸਗੋਂ ਸਾਰੇ ਹਿੰਦੂ, ਮੁਸਲਮਾਨਾਂ, ਜੈਨੀਆਂ, ਬੋਧੀਆਂ ਨੂੰ ਵੀ ਮਿਲ ਕੇ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ, ਨਾ ਕਿ ਇਸ ਗੱਲ ਦਾ ਗੁੱਸਾ ਕਰਨਾ ਚਾਹੀਦਾ ਵੀ ਜਦੋਂ ਸਿੱਖ ਕਹਿੰਦੇ ਆ ਭਾਰਤ ਦੇ ਵਿੱਚ ਸਿੱਖ ਗੁਲਾਮ ਹੈਗੇ। ਜਦੋਂ ਕੋਈ ਬੰਦਾ ਕਹੇਗਾ ਨਾ ਭਾਰਤ ਦੇ ਵਿੱਚ ਸਿੱਖ ਗੁਲਾਮ ਹੈਗੇ, ਉਸ ਵਕਤ ਭਾਂਬੜ ਮੱਚ ਜਾਂਦੇ ਆ, ਚੀਕ ਚਿਹਾੜਾ ਪੈਣ ਲੱਗ ਜਾਂਦਾ। ਸਾਰੇ ਕਮੈਂਟਾਂ ਦੇ ਵਿੱਚ ਨਾ ਉਹਦਾ ਵਿਰੋਧ ਕਰਦੇ ਆ ਵੀ ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀ ਦਾ। ਇਹੋ ਜਿਹੇ ਸਬੰਧ ਦੇ ਵਿੱਚ ਕਈ ਕਮੈਂਟ ਤੇ ਗਾਲਾਂ ਵੀ ਕੱਢਦੇ ਹੈਗੇ। ਉਹ ਕਹਿੰਦੇ ਤੁਸੀਂ ਬਾਹਰ ਜਾ ਕੇ ਤੇ ਆਪਣੇ ਮੁਲਕ ਦੀ ਬਦਖੋਈ ਕਰਦੇ। ਦਰਅਸਲ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਆ ਵੀ ਇਹ ਮੁਲਕ ਦੀ ਬਦਖੋਈ ਨਹੀਂ ਹੈਗੀ, ਇਹ ਮੁਲਕ ਦਾ ਜਿਹੜਾ ਸਿਸਟਮ ਆ ਸਰਕਾਰਾਂ ਦਾ, ਉਹਦਾ ਵਿਰੋਧ ਕਰਦੇ ਨੇ। ਹਾਲਾਂਕਿ ਭਾਰਤ ਤੇ ਬੜਾ ਪਿਆਰਾ ਮੁਲਕ ਹੈਗਾ, ਜਿੱਥੇ ਰੱਬ ਨੇ ਇੰਨੀ ਖੂਬਸੂਰਤੀ ਬਖਸ਼ੀ ਹੈ। ਪਰਮੇਸ਼ਰ ਨੇ ਜਿਸ ਤਰ੍ਹਾਂ ਸਾਰੀ ਦੁਨੀਆ ਦੇ ਵਿੱਚ ਕੁਦਰਤੀ ਬਖਸ਼ਿਸ਼ਾਂ ਕੀਤੀਆਂ ਏ, ਭਾਰਤ ਦੀ ਕਿਸੇ ਸਟੇਟ ਦੇ ਵਿੱਚ ਵੀ ਜਾਓ ਤੇ ਉੱਥੇ ਮਹਾਰਾਜ ਨੇ ਬੜੀ ਸੁੰਦਰਤਾ ਬਖਸ਼ੀ ਹੈਗੀ ਹੈ। ਭਾਰਤ ਦੇ ਹਰ ਕੋਨੇ ਦੀ ਆਪਣੀ ਆਪਣੀ ਮਹੱਤਤਾ ਹੈਗੀ ਆ, ਜੇਕਰ ਆਪਾਂ ਉੱਥੇ ਕੁਦਰਤੀ ਬਖਸ਼ਿਸ਼ਾਂ ਦੀ ਗੱਲ ਕਰੀਏ ਤੇ। ਪਰ ਜੇਕਰ ਉੱਥੋਂ ਦਾ ਸਿਸਟਮ ਦੇਖੀਏ, ਜਿਹੜਾ ਸਰਕਾਰੀ ਸਿਸਟਮ ਹੈਗਾ, ਬਹੁਤ ਜ਼ਿਆਦਾ ਹੀ ਭ੍ਰਿਸ਼ਟ ਹੋ ਚੁੱਕਾ ਹੈਗਾ। ਜਿਹੜਾ ਸਰਕਾਰ ਦੀ ਕਰਪਸ਼ਨ ਦਾ ਵਿਰੋਧ ਹੁੰਦਾ ਵਾ, ਉਸ ਵਿਰੋਧ ਨੂੰ ਭਾਰਤ ਦੇ ਲੋਕ ਸਮਝਦੇ ਹੈਗੇ ਵੀ ਇਹ ਭਾਰਤ ਨੂੰ ਭੰਡਦੇ ਪਏ। ਹੁਣ ਬੜੇ ਲੋਕ ਹੈਗੇ ਆ, ਸਾਡੇ ਸਿੱਖ ਵੀ ਇਹੋ ਜਿਹੇ ਕਈ ਹੈਗੇ ਜਿਹੜੇ ਕਹਿੰਦੇ, ਨਹੀਂ ਯਾਰ, ਭਾਰਤ ਦੇ ਵਿੱਚ ਤੇ ਸਿੱਖ ਆਜ਼ਾਦ ਹੈਗੇ ਆ, ਵੀ ਪ੍ਰਧਾਨ ਮੰਤਰੀ ਸਾਡਾ ਸਿੱਖ ਸੀਗਾ, MP ਕਿੰਨੇ ਨੇ, ਕਿੰਨੇ MLA ਜਿਹੜੇ ਸਿੱਖ ਹੈਗੇ, MP MLA ਜਿਹੜੇ ਆ ਸਾਰੇ ਕਠਪੁਤਲੀਆਂ ਹੈਗੇ। ਉਹ ਫਿਰ ਕਠਪੁਤਲੀਆਂ ਨੂੰ ਦੇਖ ਕੇ ਇਹ ਭਰਮ ਖਾ ਜਾਂਦੇ ਆ ਵੀ ਸਿੱਖ ਇੱਥੇ ਆਜ਼ਾਦ ਹੈਗੇ। ਤੇ ਜਿਹੜੇ ਲੋਕ ਕਹਿੰਦੇ ਆ ਭਾਰਤ ਵਿੱਚ ਸਿੱਖ ਗੁਲਾਮ ਨਹੀਂ ਹੈਗੇ, ਉਹਨਾਂ ਲੋਕਾਂ ਨੂੰ ਹੁਣ ਆ ਕੇ ਤੇ ਮੈਦਾਨ ਦੇ ਵਿੱਚ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ, ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਉਹ ਦੁਬਾਰਾ ਨਾ ਵਾਪਰਨ।